ਵਾਹਿਗੁਰੂ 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 ਵਾਹਿਗੁਰੂ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਅੱਜ ਸਾਹਿਬਜ਼ਾਦਿਆਂ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲਿਆਂ ਦੀ ਟੀਮ ਵੱਲੋਂ ਅੱਜ ਹਰ ਸਾਲ ਦੀ ਤਰ੍ਹਾਂ Gurdwara Sri Fatehgarh Sahib ਤੋਂ ਸਾਫ਼ ਸਫਾਈ ਧਵਾਈ ਦੀ ਸੇਵਾ ਸ਼ੁਰੂ ਕੀਤੀ ਗਈ ਆ ਤੇ ਇਹ ਸਾਹਿਬਜ਼ਾਦੇ ਕਿਰਪਾ ਕਰਕੇ ਆਪਣੀ ਸੇਵਾ ਆਪ ਲੈਣ, ਮਹਾਂਪੁਰਸ਼ਾਂ ਤੇ ਮਿਹਰ ਭਰਿਆ ਹੱਥ ਰੱਖਣ। ਇਹ ਸਾਰੀ ਸੇਵਾ ਸਮੂਹ ਪ੍ਰਸ਼ਾਸਨ ਮੈਨੇਜਰ Gurdwara Sri Fatehgarh Sahib ਦੇ ਸਹਿਯੋਗ ਨਾਲ ਹੋਣੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਣੀ ਸੇਵਾ ਆਪ ਲੈਣ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਦਿਨ ਚੱਲੇਗੀ ਜੀ ਇਹ ਸੇਵਾ?
ਇਹ ਅਠਾਈ ਉਨੱਤੀ ਤਰੀਕ ਤੱਕ ਸੇਵਾ ਚੱਲੇਗੀ ਵਾਹਿਗੁਰੂ, ਸਵੇਰੇ ਸ਼ਾਮ ਸੇਵਾ ਹੋਊਗੀ।
ਕੀ ਕੀ ਸੇਵਾ ਰੱਖਿਆ ਗਿਆ ਜੀ?
ਇਹ ਸੇਵਾ ਸਾਰੀ ਜਿੰਨੀਆਂ ਵੀ ਆਪਣੀਆਂ ਸੜਕਾਂ, ਬੂਟੇ, ਦਰਖਤ ਹੋਣੇ ਆ, ਸਾਰਿਆਂ ਦੀ ਜਿੰਨੇ ਵੀ ਚੌਂਕ ਹੋਣੇ ਹੋਏ ਉਹਨਾਂ ਦੀ ਧਵਾਈ ਹੋਣੀ ਆ ਬੂਟਿਆਂ ਦੀ। ਨਾਲ ਬਾਬਾ ਜੀ ਨੇ ਦੋ ਸਵੀਪਿੰਗ ਮਸ਼ੀਨਾਂ ਵੱਡੀਆਂ ਜਿਹੜੀਆਂ ਨਾਲ ਸਫਾਈ ਕਰਨਗੀਆਂ, ਜਿੰਨਾ ਸੰਗਤ 'ਤੇ ਕੋਈ ਡਸਟ ਨਹੀਂ ਪਏਗੀ ਤੇ ਨਾਲ ਹੀ ਪਾਣੀ ਦਾ ਤਰੌਂਕਾ ਕਰਕੇ ਜਿੰਨਾ ਕਿ ਸੰਗਤ ਨੂੰ ਕੋਈ ਮੁਸ਼ਕਲ ਨਹੀਂ ਆਏਗੀ ਡਸਟ ਪੈਣ ਦੀ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਅੱਜ ਸਾਹਿਬਜ਼ਾਦਿਆਂ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲਿਆਂ ਦੀ ਟੀਮ ਵੱਲੋਂ ਅੱਜ ਹਰ ਸਾਲ ਦੀ ਤਰ੍ਹਾਂ Gurdwara Sri Fatehgarh Sahib ਤੋਂ ਸਾਫ਼ ਸਫਾਈ ਧਵਾਈ ਦੀ ਸੇਵਾ ਸ਼ੁਰੂ ਕੀਤੀ ਗਈ ਆ ਤੇ ਇਹ ਸਾਹਿਬਜ਼ਾਦੇ ਕਿਰਪਾ ਕਰਕੇ ਆਪਣੀ ਸੇਵਾ ਆਪ ਲੈਣ, ਮਹਾਂਪੁਰਸ਼ਾਂ ਤੇ ਮਿਹਰ ਭਰਿਆ ਹੱਥ ਰੱਖਣ। ਇਹ ਸਾਰੀ ਸੇਵਾ ਸਮੂਹ ਪ੍ਰਸ਼ਾਸਨ ਮੈਨੇਜਰ Gurdwara Sri Fatehgarh Sahib ਦੇ ਸਹਿਯੋਗ ਨਾਲ ਹੋਣੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਣੀ ਸੇਵਾ ਆਪ ਲੈਣ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਦਿਨ ਚੱਲੇਗੀ ਜੀ ਇਹ ਸੇਵਾ?
ਇਹ ਅਠਾਈ ਉਨੱਤੀ ਤਰੀਕ ਤੱਕ ਸੇਵਾ ਚੱਲੇਗੀ ਵਾਹਿਗੁਰੂ, ਸਵੇਰੇ ਸ਼ਾਮ ਸੇਵਾ ਹੋਊਗੀ।
ਕੀ ਕੀ ਸੇਵਾ ਰੱਖਿਆ ਗਿਆ ਜੀ?
ਇਹ ਸੇਵਾ ਸਾਰੀ ਜਿੰਨੀਆਂ ਵੀ ਆਪਣੀਆਂ ਸੜਕਾਂ, ਬੂਟੇ, ਦਰਖਤ ਹੋਣੇ ਆ, ਸਾਰਿਆਂ ਦੀ ਜਿੰਨੇ ਵੀ ਚੌਂਕ ਹੋਣੇ ਹੋਏ ਉਹਨਾਂ ਦੀ ਧਵਾਈ ਹੋਣੀ ਆ ਬੂਟਿਆਂ ਦੀ। ਨਾਲ ਬਾਬਾ ਜੀ ਨੇ ਦੋ ਸਵੀਪਿੰਗ ਮਸ਼ੀਨਾਂ ਵੱਡੀਆਂ ਜਿਹੜੀਆਂ ਨਾਲ ਸਫਾਈ ਕਰਨਗੀਆਂ, ਜਿੰਨਾ ਸੰਗਤ 'ਤੇ ਕੋਈ ਡਸਟ ਨਹੀਂ ਪਏਗੀ ਤੇ ਨਾਲ ਹੀ ਪਾਣੀ ਦਾ ਤਰੌਂਕਾ ਕਰਕੇ ਜਿੰਨਾ ਕਿ ਸੰਗਤ ਨੂੰ ਕੋਈ ਮੁਸ਼ਕਲ ਨਹੀਂ ਆਏਗੀ ਡਸਟ ਪੈਣ ਦੀ। ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ।
ਅੱਜ ਸਾਹਿਬਜ਼ਾਦਿਆਂ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਪਰਦਾਇ ਕਾਰ ਸੇਵਾ ਭੂਰੀ ਵਾਲੇ ਜਥੇਦਾਰ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲਿਆਂ ਦੀ ਟੀਮ ਵੱਲੋਂ ਅੱਜ ਹਰ ਸਾਲ ਦੀ ਤਰ੍ਹਾਂ Gurdwara Sri Fatehgarh Sahib ਤੋਂ ਸਾਫ਼ ਸਫਾਈ ਧਵਾਈ ਦੀ ਸੇਵਾ ਸ਼ੁਰੂ ਕੀਤੀ ਗਈ ਆ ਤੇ ਇਹ ਸਾਹਿਬਜ਼ਾਦੇ ਕਿਰਪਾ ਕਰਕੇ ਆਪਣੀ ਸੇਵਾ ਆਪ ਲੈਣ, ਮਹਾਂਪੁਰਸ਼ਾਂ ਤੇ ਮਿਹਰ ਭਰਿਆ ਹੱਥ ਰੱਖਣ। ਇਹ ਸਾਰੀ ਸੇਵਾ ਸਮੂਹ ਪ੍ਰਸ਼ਾਸਨ, ਮੈਨੇਜਰ Gurdwara Sri Fatehgarh Sahib ਦੇ ਸਹਿਯੋਗ ਨਾਲ ਹੋਣੀ ਆ। ਸੱਚੇ ਪਾਤਸ਼ਾਹ ਕਿਰਪਾ ਕਰਨ, ਆਪਣੀ ਸੇਵਾ ਆਪ ਲੈਣ। ਵਾਹਿਗੁਰੂ ਜੀ ਕਾ ਖਾਲਸਾ।
ਕਿੰਨੇ ਦਿਨ ਚੱਲੇਗੀ ਜੀ ਇਹ ਸੇਵਾ?
ਇਹ ਅਠਾਈ ਉਨੱਤੀ ਤਰੀਕ ਤੱਕ ਸੇਵਾ ਚੱਲੇਗੀ ਵਾਹਿਗੁਰੂ, ਸਵੇਰੇ ਸ਼ਾਮ ਸੇਵਾ ਹੋਊਗੀ।
ਕੀ ਕੀ ਸੇਵਾ ਰੱਖਿਆ ਗਿਆ ਜੀ?
ਇਹ ਸੇਵਾ ਸਾਰੀ ਜਿੰਨੀਆਂ ਵੀ ਆਪਣੀਆਂ ਸੜਕਾਂ, ਬੂਟੇ, ਦਰਖਤ ਹੋਣੇ ਆ, ਸਾਰਿਆਂ ਦੀ ਜਿੰਨੇ ਵੀ ਚੌਂਕ ਹੋਣੇ ਹੋਏ ਉਹਨਾਂ ਦੀ ਧਵਾਈ ਹੋਣੀ ਆ ਬੂਟਿਆਂ ਦੀ। ਨਾਲ ਬਾਬਾ ਜੀ ਨੇ ਦੋ ਸਵੀਪਿੰਗ ਮਸ਼ੀਨਾਂ ਵੱਡੀਆਂ ਜਿਹੜੀਆਂ ਨਾਲ ਸਫਾਈ ਕਰਨਗੀਆਂ, ਜਿੰਨਾ ਸੰਗਤ ਤੇ ਕੋਈ ਡਸਟ ਨਹੀਂ ਪਏਗੀ ਤੇ ਨਾਲ ਹੀ ਪਾਣੀ ਦਾ ਤਰੌਂਕਾ ਕਰਕੇ ਜਿੰਨਾ ਕਿ ਸੰਗਤ ਨੂੰ ਕੋਈ ਮੁਸ਼ਕਲ ਨਹੀਂ ਆਏਗੀ ਡਸਟ ਪੈਣ ਦੀ।